ਉਹ ਕਾਗਜ਼ ਤੇ ਕਲਮ ਮੁਬਾਰਕ ਹੈ, ਉਹ ਦਵਾਤ ਤੇ ਸਿਆਹੀ ਵੀ ਮੁਬਾਰਕ ਹੈ, ਤੇ ਮੁਬਾਰਕ ਹੈ ਉਹ ਲਿਖਣ ਵਾਲਾ ਜਿਨੇ ਅਕਾਲ ਪੁਰਖ ਦਾ ਸੱਚਾ ਨਾਮ ਲਿਖਾਇਆ ਤੇ ਪ੍ਰਭੂ ਪਰਮਾਤਮਾ ਦੀ ਸਿਫਤ ਲਿਖਾਈ। ਆਖੋ ਸਤਨਾਮ। ਆਪੇ ਪੱਟੀ ਕਲਮ ਆਪ, ਉੱਪਰ ਆਪ ਲੇਖ ਪੇ ਤੂੰ। ਹੇ ਮਾਲਕ, ਤੂੰ ਆਪ ਹੀ ਪੱਟੀ ਹੈ, ਤੂੰ ਆਪ ਹੀ ਕਲਮ ਹੈ, ਪੱਟੀ ਉੱਤੇ ਸਿਫਤ ਸਲਾਹ ਦਾ ਲੇਖ ਵੀ ਤੂੰ ਆਪ ਹੀ ਹੈ। ਏਕੋ ਕਹੀਐ ਨਾਨਕਾ, ਦੂਜਾ ਕਾਹੇ ਕੂ। ਸਿਫਤ ਸਲਾਹ ਕਰਨ ਕਾਰਨ ਵਾਲਾ ਇੱਕ ਪ੍ਰਭੂ ਹੀ ਆਖਣਾ ਚਾਹੀਦਾ ਕਿ ਕੋਈ ਹੋਰ ਦੂਜਾ ਨਹੀਂ ਹੋ ਸਕਦਾ। ਕਿਵੇਂ ਹੋ ਸਕਦਾ ਹੈ? ਪੌੜੀ। ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ, ਜਗਤ ਦੀ ਬਣਤਰ ਤੂੰ ਆਪ ਹੀ ਬਣਾਈ ਹੈ ਤੇ ਤੂੰ ਆਪ ਹੀ ਇਸ ਵਿੱਚ ਹਰ ਥਾਂ ਮੌਜੂਦ ਹੈ। ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਤੇਰੇ ਵਰਗਾ ਤੈਥੋਂ ਬਿਨਾਂ ਹੋਰ ਕੋਈ ਨਹੀਂ ਹੈ ਤੇ ਤੂੰ ਹੀ ਹਰ ਥਾਂ ਤੇ ਗੁਪਤ ਵਰਤ ਰਿਹਾ ਹੈ। ਬ੍ਰਹਿਮੰਡ ਦੇ ਕਣ ਕਣ ਵਿੱਚ, ਜਰਰੇ ਜਰਰੇ ਵਿੱਚ ਤੂੰ ਆਪ ਵਰਤ ਰਿਹਾ ਹੈ। ਤੇਰੀ ਗਤ ਮਿਤ ਤੂੰ ਹੈ ਜਾਣਦਾ, ਤੁਧ ਕੀਮਤ ਪਾਈ। ਤੂੰ ਕਿਹੋ ਜਿਹਾ ਹੈ, ਕਿੱਡਾ ਕੁ ਵੱਡਾ ਹੈ, ਇਹ ਗੱਲ ਤੂੰ ਆਪ ਹੀ ਜਾਣਦਾ ਹੈ ਤੇ ਆਪਣਾ ਮੁੱਲ ਤੂੰ ਆਪ ਹੀ ਪਾ ਸਕਦਾ ਹੈ। ਤੂੰ ਅਲਖ ਅਗੋਚਰ ਅਗੰਮ ਹੈ, ਗੁਰਮਤਿ ਦਿਖਾਈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਅਦ੍ਰਿਸ਼ਟ ਹੈ, ਤੂੰ ਮਾਨੁਖੀ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਤੂੰ ਅਪਹੁੰਚ ਹੈ ਤੇ ਗੁਰੂ ਦੀ ਮੱਤ ਹੀ ਤੇਰਾ ਦੀਦਾਰ ਕਰਾਂਦੀ ਹੈ। ਅੰਤਰ ਅਗਿਆਨ ਦੁਖ ਭਰਮ ਹੈ, ਗੁਰ ਗਿਆਨ ਗਵਾਈ। ਮਨੁੱਖ ਦੇ ਅੰਦਰ ਜੋ ਅਗਿਆਨ, ਦੁੱਖ ਤੇ ਭਟਕਣਾ ਹੈ, ਇਹ ਗੁਰੂ ਦੇ ਦਿੱਤੇ ਹੋਏ ਗਿਆਨ ਦੇ ਰਾਹੀਂ ਹੀ ਦੂਰ ਹੋ ਸਕਦੀ ਹੈ। ਜਿਸ ਕਿਰਪਾ ਕਰੇ ਤਿਸ ਮੇਲ ਲਹੈ, ਸੋ ਨਾਮ ਧਿਆਈ। ਹੇ ਅਕਾਲ ਪੁਰਖ ਵਾਹਿਗੁਰੂ, ਜਿਸ ਉੱਤੇ ਤੂੰ ਮਿਹਰ ਕਰਦਾ ਹੈ, ਉਹਨੂੰ ਤੂੰ ਆਪਣੇ ਨਾਲ ਮਿਲਾ ਲੈਂਦਾ ਹੈ ਤੇ ਉਹ ਫਿਰ ਤੇਰਾ ਨਾਮ ਸਿਮਰਦਾ ਹੈ। ਆਖੋ ਸਤਨਾਮ। ਜਿਤ ਤੂੰ ਲਾਹੇ ਸੱਚਿਆ, ਤਿਤ ਕੋ ਲੱਗੈ ਨਾਨਕ ਗੁਣ ਗਾਈ ਸੁਧ। ਹੇ ਸੱਚੇ ਪ੍ਰਮਾਤਮਾ, ਜਿੱਧਰ ਵੀ ਤੂੰ ਜੀਵ ਨੂੰ ਲਾਉਂਦਾ ਹੈ, ਉਧਰ ਹੀ ਉਹ ਲੱਗਦਾ ਹੈ। ਤੂੰ ਜਿਸ ਨੂੰ ਪ੍ਰੇਰਦਾ ਹੈ, ਉਹ ਤੇਰੇ ਗੁਣ ਗਾਉਂਦਾ ਹੈ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਰਾਗ ਮਲਾਰ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਇਹ ਬਾਣੀ ਹੈ ਜੋ ਇਹ ਭਗਤ ਨਾਮਦੇਵ ਜੀ ਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਬਾਣੀ ਵਿੱਚ, ਭਗਤ ਨਾਮਦੇਵ ਜੀ ਦੀ ਬਾਣੀ, ਸੇਵੀ ਲੈ ਗੋਪਾਲ ਰਾਏ ਅਕੁਲ ਨਿਰੰਜਨ। ਭਗਤ ਨਾਮਦੇਵ ਜੀ ਫਰਮਾਨ ਕਰਦੇ ਆ ਕਿ ਮੈਂ ਤਾਂ ਉਸ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ ਹੈ, ਮੈਂ ਤਾਂ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ, ਜੋ ਸਾਰੀ ਸ੍ਰਿਸ਼ਟੀ ਦਾ ਰੱਖਿਅਕ ਹੈ, ਸੋ ਜਿਹਦੀ ਕੋਈ ਖਾਸ ਕੁਲ ਨਹੀਂ ਹੈ ਤੇ ਜਿਸ ਪਰਮਾਤਮਾ ਉੱਤੇ ਮਾਇਆ ਦਾ ਕੋਈ ਪ੍ਰਭਾਵ ਨਹੀਂ ਹੈ ਤੇ ਨਾ ਹੀ ਕੋਈ ਆਪਣੀ ਮਾਇਆ ਉੱਤੇ ਪ੍ਰਭਾਵ ਪਾ ਸਕਦੀ ਹੈ। ਭਗਤ ਦਾਨ ਦੀਜੈ ਜਾਚੈ ਸੰਤ ਜਨ ਰਹਾਉ। ਜਿਸ ਦੇ ਦਰ ਤੇ ਸਾਰੇ ਮੰਗਤੇ ਮੰਗਦੇ ਹਨ, ਸਾਰੇ ਭਗਤ ਮੰਗਦੇ ਹਨ ਅਤੇ ਆਖਦੇ ਹਨ, ਹੇ ਦਾਤਾ, ਸਾਨੂੰ ਆਪਣੀ ਭਗਤੀ ਦੀ ਦਾਤ ਬਖਸ਼। ਭਗਤ ਦਾਨ ਦੀਜੈ ਜਾਚੈ ਸੰਤ ਜਨ। ਜਾਚੈ ਕਰ ਦਿਗ ਦਿਸੈ ਸਰਾਇਚਾ, ਬੈਕੁੰਠ ਭਵਨ ਚਿਤਰਸਾਲਾ, ਸਪਤ ਲੋਕ ਸਾਮਾਨ ਪੂਰੀਅਲੇ। ਪਰਮਾਤਮਾ ਮਾਨੋ ਇੱਕ ਬੜਾ ਵੱਡਾ ਰਾਜਾ ਹੈ ਤੇ ਜਿਹਦਾ ਇਤਨਾ ਵੱਡਾ ਸ਼ਮਿਆਨਾ ਹੈ ਕਿ ਇਹ ਚਾਰੇ ਦਿਸ਼ਾ ਉਸ ਸ਼ਮਿਆਨੇ ਦੀ ਮਾਨੋ ਇੱਕ ਕਨਾਤ ਹੈ ਤੇ ਰਾਜਿਆਂ ਦੇ ਰਾਜ ਮਹਿਲਾਂ ਵਿੱਚ ਤਸਵੀਰ ਘਰ ਹੁੰਦੇ ਹਨ ਤੇ ਪਰਮਾਤਮਾ ਐਸਾ ਰਾਜਾ ਹੈ ਕਿ ਸਾਰਾ ਬੈਕੁੰਠ ਉਹਦਾ ਮਾਨੋ ਇੱਕ ਤਸਵੀਰ ਘਰ ਹੈ। ਸਾਰਾ ਬੈਕੁੰਠ ਅਤੇ ਸਾਰੇ ਹੀ ਜਗਤ ਵਿੱਚ ਉਸ ਦਾ ਇੱਕ ਇੱਕ ਰਸ, ਇੱਕ ਸਾਰ ਹੁਕਮ ਚੱਲ ਰਿਹਾ ਹੈ। ਆਖੋ ਸਤਨਾਮ। ਜਾਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ ਕੌਤਕ ਕਾਲ, ਬਪੁੜਾ ਕੋਟਵਾਲ ਸੋ ਕਰਾ ਸ੍ਰੀ। ਤੇ ਰਾਜਿਆਂ ਦੀਆਂ ਰਾਣੀਆਂ ਦਾ ਜਿਵੇਂ ਜੋਬਨ ਤਾਂ 4 ਦਿਨ ਦਾ ਹੁੰਦਾ ਹੈ, ਪਰ ਪਰਮਾਤਮਾ ਇੱਕ ਐਸਾ ਰਾਜਾ ਹੈ ਜਿਹਦੇ ਮਹਿਲ ਵਿੱਚ ਲక్ష్ਮੀ ਹੈ ਜੋ ਸਦਾ ਜਵਾਨ ਰਹਿੰਦੀ ਹੈ, ਜਿਹਦਾ ਜੋਬਨ ਕਦੇ ਨਾਸ ਹੋਣ ਵਾਲਾ ਨਹੀਂ ਹੈ। ਇਹ ਚੰਦ ਸੂਰਜ ਉਸ ਦੇ ਮਹਿਲ ਦੇ ਮਾਨੋ ਇੱਕ ਨਿੱਕੇ ਜਿਹੇ ਦੀਵੇ ਹਨ। ਤੇ ਜਿਸ ਕਾਲ ਦਾ ਹਾਲਾ ਹਰੇਕ ਜੀਵ ਦੇ ਸਿਰ ਉੱਤੇ ਹੈ ਤੇ ਜਿਸ ਕਾਲ ਦਾ ਹਾਲਾ ਹਰੇਕ ਜੀਵ ਨੂੰ ਭਰਨਾ ਪੈਂਦਾ ਹੈ, ਜਿਸ ਕਾਲ ਤੋਂ ਜਗਤ ਦਾ ਹਰੇਕ ਜੀਵ ਥਰ ਥਰ ਕੰਬਦਾ ਹੈ, ਤੇ ਜੋ ਕਾਲ ਇਸ ਜਗਤ ਰੂਪ ਸ਼ਹਿਰ ਦੇ ਸਿਰ ਉੱਤੇ ਕੋਤਵਾਲ ਹੈ, ਉਹ ਕਾਲ ਵਿਚਾਰਾ ਉਹ ਪਰਮਾਤਮਾ ਦੇ ਘਰ ਵਿੱਚ ਮਾਨੋ ਇੱਕ ਖਿਡੌਣਾ ਹੈ। ਸੋ ਐਸਾ ਰਾਜਾ ਸ੍ਰੀ ਨਰਹਰੀ, ਇਤਨਾ ਵੱਡਾ ਉਹ ਪਰਮਾਤਮਾ ਰਾਜਿਆਂ ਦਾ ਵੀ ਰਾਜਾ ਹੈ। ਸੋ ਐਸਾ ਰਾਜਾ ਸ਼੍ਰੀ ਨਰਹਰੀ, ਜਾਚੈ ਘਰ ਕੁਲਾਲ ਬ੍ਰਹਮਾ, ਚਤੁਰਮੁਖ ਡਾਂਬੜਾ, ਜਿਨ ਵਿਸ਼ਵ ਸੰਸਾਰ ਰਾਚੀਅਲੇ। ਉਹ ਪਰਮਾਤਮਾ ਇੱਕ ਐਸਾ ਰਾਜਾ ਹੈ ਕਿ ਲੋਕਾਂ ਦੇ ਖਿਆਲ ਅਨੁਸਾਰ ਜਿਸ ਬ੍ਰਹਮਾ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ ਤੇ ਚਾਰ ਮੂੰਹਾਂ ਵਾਲਾ ਉਹ ਬ੍ਰਹਮਾ ਵੀ ਉਹਦੇ ਘਰ ਵਿੱਚ ਭਾਂਡੇ ਘੜਨ ਵਾਲਾ ਇੱਕ ਕੁੰਭਿਆਰ ਹੀ ਹੈ। ਭਾਵ ਉਸ ਪਰਮਾਤਮਾ ਦੇ ਸਾਹਮਣੇ ਦੁਨੀਆ ਦਾ ਮੰਨਿਆ ਹੋਇਆ ਬ੍ਰਹਮਾ ਵੀ ਇਤਨੀ ਹੀ ਹਸਤੀ ਰੱਖਦਾ ਹੈ ਕਿ ਜਿਤਨੀ ਕਿ ਕਿਸੇ ਪਿੰਡ ਦੇ ਚੌਧਰੀ ਦੇ ਸਾਹਮਣੇ ਇੱਕ ਪਿੰਡ ਦਾ ਗਰੀਬ ਕੁੰਭਿਆਰ ਹੁੰਦਾ ਹੈ। ਜਾ ਕੈ ਘਰ ਈਸਰ ਬਾਵਲਾ, ਜਗਤ ਗੁਰੂ ਤਤ ਸਾਰਖਾ ਗਿਆਨ ਭਾਖੀਅਲੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਦੁਨੀਆ ਦੀਆਂ ਨਜ਼ਰਾਂ ਵਿੱਚ ਤਾਂ ਸ਼ਿਵ ਜੀ ਜਗਤ ਦਾ ਗੁਰੂ ਹੈ ਸ਼ਿਵ, ਤੇ ਜਿਸ ਨੇ ਜਗਤ ਦੇ ਜੀਵਾਂ ਵਾਸਤੇ ਅਸਲ ਸਮਝਣ ਯੋਗ ਉਪਦੇਸ਼ ਸੁਣਾਇਆ ਹੈ, ਭਾਵ ਜੋ ਸਾਰੇ ਜੀਵਾਂ ਨੂੰ ਮੌਤ ਦਾ ਸੁਨੇਹਾ ਉਪੜਾਉਂਦਾ ਹੈ, ਜੋ ਸਭ ਜੀਵਾਂ ਦਾ ਨਾਸ ਕਰਦਾ ਮੰਨਿਆ ਜਾ ਰਿਹਾ ਹੈ, ਇਹ ਸ਼ਿਵ ਸ੍ਰਿਸ਼ਟੀ ਦੇ ਮਾਲਕ ਉਸ ਪਰਮਾਤਮਾ ਦੇ ਘਰ ਵਿੱਚ ਮੰਨ ਲਓ ਇੱਕ ਕਮਲਾ ਮਸਖਰਾ ਹੈ। ਪਾਪ ਪੁੰਨ ਜਾਚੈ ਡਾਂਗੀਆਂ, ਦੁਆਰੈ ਚਿੱਤਰ ਗੁਪਤ ਲੇਖੀਆਂ।
ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਰਾਜੇ ਲੋਕਾਂ ਦੇ ਰਾਜ ਮਹਿਲਾਂ ਦੇ ਦਰਵਾਜ਼ੇ ਉੱਤੇ ਚੋਬਦਾਰ ਖੜੇ ਹੁੰਦੇ ਹਨ, ਜਿਸ ਤਰ੍ਹਾਂ ਪਹਿਰੇਦਾਰ ਖੜੇ ਹੁੰਦੇ ਹਨ ਜੋ ਰਾਜਿਆਂ ਦੀ ਹਜ਼ੂਰੀ ਵਿੱਚ ਜਾਣ ਵਾਲਿਆਂ ਨੂੰ ਵਰਜਦੇ ਹਨ, ਉਹਨਾਂ ਨੂੰ ਪੁੱਛ ਕੇ ਅੰਦਰ ਜਾਇਆ ਜਾਂਦਾ ਹੈ, ਉਹ ਆਗਿਆ ਦਿੰਦੇ ਹਨ। ਤੇ ਘਟ ਘਟ ਵਿੱਚ ਵਸਣ ਵਾਲੇ ਰਾਜਨ ਪ੍ਰਭੂ ਨੇ ਐਸਾ ਨਿਯਮ ਬਣਾਇਆ ਹੈ ਕਿ ਹਰੇਕ ਜੀਵ ਦਾ ਕੀਤਾ ਚੰਗਾ ਜਾਂ ਮੰਦਾ ਕੰਮ ਉਸ ਪ੍ਰਭੂ ਦੇ ਮਹਿਲ ਦੇ ਦਰ ਤੇ ਚੋਬਦਾਰ ਹੈ। ਹਰੇਕ ਜੀਵ ਦੇ ਅੰਦਰ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਹੈ ਜੋ ਵਸ ਰਿਹਾ ਹੈ, ਪਰ ਜੀਵ ਦੇ ਆਪਣੇ ਕੀਤੇ ਚੰਗੇ ਮੰਦੇ ਕੰਮ ਹੀ ਉਸ ਪ੍ਰਭੂ ਤੋਂ ਵਿੱਥ ਕਰਾ ਦਿੰਦੇ ਹਨ, ਵਿਛੋੜਾ ਪਾ ਦਿੰਦੇ ਹਨ। ਜਿਸ ਚਿੱਤਰਗੁਪਤ ਦਾ ਸਹਿਮ ਹਰੇਕ ਜੀਵ ਨੂੰ ਲੱਗਿਆ ਹੋਇਆ ਹੈ, ਉਹ ਚਿੱਤਰਗੁਪਤ ਉਹਦੇ ਘਰ ਇੱਕ ਮੁਨੀਮ ਦੀ ਹਸਤੀ ਰੱਖਦਾ ਹੈ। ਧਰਮ ਰਾਏ ਪਰਲੀ ਪ੍ਰਤਿਹਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਦੁਨੀਆ ਦੇ ਭਾਣੇ ਪਰਲੋ ਲਿਆਉਣ ਵਾਲਾ ਧਰਮਰਾਜ ਉਸ ਪ੍ਰਭੂ ਦੇ ਮਹਿਲ ਦਾ ਇੱਕ ਮਾਮੂਲੀ ਦਰਬਾਨ ਹੈ। ਸੋ ਐਸਾ ਰਾਜਾ ਸ੍ਰੀ ਗੋਪਾਲ, ਸ੍ਰਿਸ਼ਟੀ ਦਾ ਮਾਲਕ ਉਹ ਪਰਮਾਤਮਾ ਇੱਕ ਐਸਾ ਰਾਜਾ ਹੈ। ਜਾਂਚੈ ਘਰ ਗਣ ਗੰਧਰਵ ਰਿਖੀ ਬਪੜੇ ਢਾਡੀਆਂ ਗਵੰਤ ਆਛੈ। ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਉਹ ਪਰਮਾਤਮਾ ਇੱਕ ਐਸਾ ਰਾਜਾ ਹੈ ਜਿਹਦੇ ਦਰ ਤੇ ਸ਼ਿਵ ਜੀ ਦੇ ਗਣ, ਦੇਵਤਿਆਂ ਦੇ ਰਾਗੀ ਅਤੇ ਸਾਰੀ ਰਿਸ਼ੀ ਇਹ ਵਿਚਾਰੇ ਢਾਡੀ ਬਣ ਕੇ ਉਹਦੀਆਂ ਸਿਫਤਾਂ ਦੀਆਂ ਵਾਰਾਂ ਗਾਉਂਦੇ ਹਨ। ਸਰਬ ਸ਼ਾਸਤਰ ਬਹੁ ਰੂਪੀਆ ਅਨਗਰੂਆ ਅਖਾੜਾ ਮੰਡਲੀਕ ਬੋਲ ਬੋਲੇ ਕਾਛੇ। ਇਸ ਤਰ੍ਹਾਂ ਗੁਰੂ ਪਿਆਰਿਓ, ਸਾਰੇ ਸ਼ਾਸਤਰ ਮਾਨੋ ਬਹੁ ਰੂਪੀਏ ਹਨ, ਇਹ ਜਗਤ ਮਾਨੋ ਉਹਦਾ ਨਿੱਕਾ ਜਿਹਾ ਇੱਕ ਅਖਾੜਾ ਹੈ ਪਰਮਾਤਮਾ ਦਾ, ਪਰਮੇਸ਼ਵਰ ਦਾ। ਇਸ ਜਗਤ ਦੇ ਰਾਜੇ ਉਸ ਦਾ ਹਾਲਾ ਭਰਨ ਵਾਲੇ ਹਨ, ਉਹਦੀ ਸਿਫਤ ਦੇ ਸੁੰਦਰ ਬੋਲ ਬੋਲਦੇ ਹਨ। ਚੌਰ ਟੂਲ ਜਾਂ ਚਹਿ ਪਵਨ, ਉਹ ਪਰਮਾਤਮਾ ਇੱਕ ਐਸਾ ਰਾਜਾ ਕਿ ਉਹਦੇ ਦਰ ਤੇ ਪਵਨ ਭਾਵ ਚੌਰ ਬਰਦਾਰ ਹੈ, ਪਵਨ ਚੌਰ ਕਰ ਰਹੀ ਹੈ। ਚੇਰੀ ਸਕਤਾ ਜੀਤ ਲੈ ਲਵਣ, ਤੇ ਮਾਇਆ ਵੀ ਉਹਦੀ ਦਾਸੀ ਹੈ ਜਿਸ ਨੇ ਸਾਰਾ ਜਗਤ ਜਿੱਤਿਆ ਹੋਇਆ ਹੈ। ਅੰਡ ਟੂਕ ਜਾਂ ਭੈ ਭਸਮਤੀ, ਇਹ ਧਰਤੀ ਉਹਦੇ ਲੰਗਰ ਵਿੱਚ ਮਾਨੋ ਇੱਕ ਚੁੱਲ੍ਹਾ ਹੈ, ਭਾਵ ਸਾਰੀ ਧਰਤੀ ਦੇ ਜੀਆਂ ਨੂੰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਹੀ ਰਿਜ਼ਕ ਦੇਣ ਵਾਲਾ ਹੈ। ਉਹ ਹਰ ਇੱਕ ਨੂੰ ਜੀਵ ਦੇ ਕਰਮਾਂ ਦੇ ਅਨੁਸਾਰ ਰਿਜ਼ਕ ਅਪੜਾ ਰਿਹਾ ਹੈ ਤੇ ਸਾਡੇ ਜਿਹੋ ਜਿਹੇ ਕਰਮ ਨੇ ਓਨਾ ਕੁ ਸਾਨੂੰ ਉਹ ਪਰਮਾਤਮਾ ਦਾਤਾਂ ਦੇ ਰਿਹਾ ਹੈ। ਸੋ ਐਸਾ ਰਾਜਾ ਤ੍ਰਿਭਵਨ ਪਤੀ, ਉਹ ਤੇ ਤਿੰਨਾਂ ਭਵਨਾਂ ਦਾ ਮਾਲਕ ਹੈ ਪਰਮਾਤਮਾ। ਇੱਕ ਐਸਾ ਰਾਜਾ ਹੈ ਜਿਹੜਾ ਤਿੰਨਾਂ ਭਵਨਾਂ ਦਾ, ਤਿੰਨਾਂ ਲੋਕਾਂ ਦਾ ਮਾਲਕ ਹੈ। ਸੋ ਐਸਾ ਰਾਜਾ ਤ੍ਰਿਭਵਨ ਪਤੀ। ਜਾਚੈ ਘਰ ਕੂਰਮਾ ਪਾਲ, ਸਹਸਰ ਫਨੀ ਬਾਸਕ ਸੇਜ ਵਾਲੂਆ। ਉਹ ਪਰਮਾਤਮਾ ਇੱਕ ਐਸਾ ਰਾਜਾ ਹੈ ਕਿ ਵਿਸ਼ਨੂੰ ਦਾ ਕਛ ਅਵਤਾਰ, ਜਿਹਦੇ ਘਰ ਵਿੱਚ ਮਾਨੋ ਇੱਕ ਪਲੰਘ ਹੈ, 1000 ਫਣਾਂ ਵਾਲਾ ਸ਼ੇਸ਼ ਨਾਗ ਜਿਸ ਦੀ ਸੇਜ ਦੀਆਂ ਤਣੀਆਂ ਦਾ ਕੰਮ ਦਿੰਦਾ ਹੈ। 18 ਭਾਰ ਬਨਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਤੇ ਜਗਤ ਦੀ ਸਾਰੀ ਬਨਸਪਤੀ ਉਹਨੂੰ ਫੁੱਲ ਭੇਟ ਕਰਨ ਵਾਲੀ ਇੱਕ ਮਾਲਣ ਹੈ ਤੇ 96 ਕਰੋੜ ਬੱਦਲ ਉਹਦਾ ਪਾਣੀ ਭਰਨ ਵਾਲੇ ਨੌਕਰ ਹਨ। ਨਖ ਪਰਸੇਵ ਜਾਚੈ ਸੁਰਸਰੀ, ਤੇ ਗੰਗਾ ਉਹਦੇ ਦਰ ਤੇ ਉਹਦੇ ਨਹੁੰਆਂ ਦਾ ਇੱਕ ਪਸੀਨਾ ਹੈ। ਨਖ ਪਰਸੇਵ ਜਾਚੈ ਸੁਰਸਰੀ। ਸਪਤ ਸਮੁੰਦ ਜਾਚੈ ਘੜਥਲੀ, ਅਤੇ ਸੱਤੇ ਸਮੁੰਦਰ ਉਹਦੀ ਘੜਵੰਜੀ ਹਨ ਤੇ ਪਰਮਾਤਮਾ ਦੇ ਉਹ ਘੜਵੰਜੀ ਹਨ ਤੇ ਉਹਦਾ ਪਾਣੀ ਭਰਦੇ ਹਨ। ਸਪਤ ਸਮੁੰਦ ਜਾਚੈ ਘੜਥਲੀ। ਏਤੇ ਜੀ ਜਾਚੈ ਬਰਤਣੀ, ਜਗਤ ਦੇ ਸਾਰੇ ਜੀਆ ਜੰਤ ਉਹਦੇ ਭਾਂਡੇ ਹਨ। ਸੋ ਐਸਾ ਰਾਜਾ ਤ੍ਰਿਭਵਨੀ, ਉਹ ਤਾਂ ਭਾਈ ਤਿੰਨਾਂ ਭਵਨਾਂ ਦਾ ਮਾਲਕ ਹੈ, ਇੱਕ ਐਸਾ ਰਾਜਾ ਹੈ। ਜਾਚੈ ਘਰ ਨਿਕਟਵਰਤੀ ਅਰਜਨ ਧਰੂ ਪ੍ਰਹਿਲਾਦ, ਅੰਬਰੀਕ ਨਾਰਦ ਨੇਜੈ, ਸਿੱਧ ਬੁੱਧ ਗਣ ਗੰਧਰਬ ਬਾਨ ਵਹਿਲਾ। ਉਹ ਪ੍ਰਮਾਤਮਾ ਇੱਕ ਐਸਾ ਰਾਜਾ ਹੈ ਜਿਹਦੇ ਘਰ ਵਿੱਚ ਉਹਦੇ ਨੇੜੇ ਰਹਿਣ ਵਾਲੇ ਅਰਜਨ, ਪ੍ਰਹਿਲਾਦ, ਅੰਬਰੀਕ, ਨਾਰਦ, ਨੇਜੈ, ਯੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਤੇ ਗਿਆਨਵਾਨ ਮਨੁੱਖ, ਸ਼ਿਵਜੀ ਦੇ ਗਣ, ਦੇਵਤਿਆਂ ਦੇ ਰਾਗੀ, 52 ਵੀਰ ਆਦਿਕ ਉਹਦੀ ਇੱਕ ਸਧਾਰਨ ਜਿਹੀ ਖੇਡ ਹੈ। ਏਤੇ ਜੀ ਜਾਚੈ ਹੈ ਘਰੀ, ਜਗਤ ਦੇ ਸਾਰੇ ਜੀਆ ਜੰਤ ਮਾਲਕ ਪ੍ਰਭੂ ਦੇ ਘਰ ਵਿੱਚ ਹਨ। ਸਰਬ ਵਿਆਪਕ ਅੰਤਰ ਹਰੀ, ਉਹ ਅਕਾਲ ਪੁਰਖ ਹਰੀ ਪ੍ਰਭੂ ਸਭ ਵਿੱਚ ਵਿਆਪਕ ਹੈ ਤੇ ਸਭ ਦੇ ਅੰਦਰ ਵਸਦਾ ਹੈ। ਪਰਣਵੈ ਨਾਮਦੇਉ ਤਾਂ ਚੀ ਆਣ। ਇਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਹਨ, ਭਗਤ ਨਾਮਦੇਵ ਜੀ ਬੇਨਤੀ ਕਰਦਾ ਹੈ ਕਿ ਮੈਨੂੰ ਵੀ ਜਿਹੜਾ ਇੰਨਾ ਵੱਡਾ ਰਾਜਾ ਹੈ, ਮੈਨੂੰ ਵੀ ਉਸ ਪਰਮਾਤਮਾ ਦਾ ਓਟ ਆਸਰਾ ਹੈ। ਤੇ ਸਗਲ ਭਗਤ ਜਾਚੈ ਨਿਸ਼ਾਨ, ਤੇ ਸਾਰੇ ਭਗਤ ਜਿਸ ਦੇ ਝੰਡੇ ਹੇਠ ਆਨੰਦ ਮਾਣ ਰਹੇ ਹਨ। ਇਸ ਤਰ੍ਹਾਂ ਭਗਤ ਨਾਮਦੇਵ ਜੀ ਦੀ ਬਾਣੀ ਦੇ ਅੰਦਰ ਭਗਤ ਨਾਮਦੇਵ ਜੀ ਫਰਮਾਨ ਕਰਦੇ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਸਾਨੂੰ ਗਿਆਨ ਬਖਸ਼ਦੀ ਹੈ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।